ਮੇਰਾ ਨਾਮ ਪਵਨ ਘੱਗਾ ਜੀ। ਜੈ ਸ਼੍ਰੀ ਰਾਮ ਜੀ।
ਕਿਸ ਤਰ੍ਹਾਂ ਦੇਖਦੇ ਹੋ ਮੈਨੀਫੈਸਟੋ ਜਾਰੀ ਹੋਇਆ ਚੌਵੀ ਗਰੰਟੀਆਂ ਦਾ?
ਮੋਦੀ ਜੀ ਨੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ, ਇਹ ਬਹੁਤ ਵਧੀਆ ਹੈ। ਦੇਖੋ, ਇਹਦੇ ਵਿੱਚ ਜਿਹੜੀਆਂ ਇਹਨਾਂ ਨੇ ਗਰੰਟੀਆਂ ਦਿੱਤੀਆਂ ਨੇ ਚੌਵੀ, ਜਿਵੇਂ ਗੈਸ ਸਿਲੰਡਰ ਹੈ, ਪਹਿਲਾਂ ਲੋਕਾਂ ਨੂੰ ਲਾਈਨਾਂ 'ਚ ਲੱਗ ਕੇ ਮਿਲਦਾ ਸੀਗਾ, ਹੁਣ ਘਰ ਘਰ ਪਹੁੰਚ ਰਿਹਾ। ਕੱਚੇ ਮਕਾਨਾਂ ਵਾਸਤੇ ਜਿਹੜਾ ਡੇਢ ਲੱਖ ਰੁਪਈਆ ਇਹ ਦੇ ਰਹੇ ਨੇ, ਉਹਦੇ ਨਾਲ ਬਹੁਤ ਮਕਾਨ ਪੱਕੇ ਹੋਏ ਨੇ, ਗਰੀਬ ਲੋਕਾਂ ਨੂੰ ਬਹੁਤ ਬੈਨੀਫਿਟ ਹੋਇਆ।
ਕਿੰਨਾ ਕੁ ਦੇਖਦੇ ਹੋ ਵਿਕਾਸ ਸਾਡੇ ਭਾਰਤ ਦਾ ਕਿੰਨਾ ਕੁ ਹੋਇਆ?
ਵਿਕਾਸ ਦੇਖੋ ਜੀ, ਪੂਰੇ ਹਿੰਦੁਸਤਾਨ 'ਚ ਸੜਕਾਂ ਦਾ ਜਾਲ ਵਿਛਿਆ ਹੋਇਆ ਹੈ, ਠੀਕ ਹੈ ਨਾ? ਪਹਿਲਾਂ ਬੁਰੀ ਹਾਲਤ ਸੀਗੀ, ਕਨੈਕਟੀਵਿਟੀ ਬਹੁਤ ਜ਼ਿਆਦਾ ਸਲੋ ਸੀਗੀ ਪਹਿਲਾਂ, ਹੁਣ ਦੇਖੋ ਕਿੰਨੀ ਫਾਸਟ ਹੈ।
ਸਿਹਤ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਜਿਹੜਾ ਆਯੁਸ਼ਮਾਨ ਕਾਰਡ ਬਣਾਏ ਜਾ ਰਹੇ ਨੇ, ਇਹਦੇ ਵਿੱਚ ਗਰੀਬ ਲੋਕਾਂ ਨੂੰ ਪੰਜ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲ ਰਿਹਾ ਹੈ, ਜਿਹਦੇ ਨਾਲ ਗਰੀਬ ਲੋਕਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ।
ਵਿਰਾਸਤ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਹਿੰਦੂ ਧਰਮ ਦੇ ਸਿੱਖ ਧਰਮ ਦੇ ਕਿੰਨਾ ਕੁ?
ਵੀਰ ਜੀ ਦੇਖੋ, ਸਾਡੇ ਹਿੰਦੂ ਧਰਮ ਦੀ ਆਸਥਾ ਸੀਗੀ ਜਿਹੜੀ ਪੰਜ ਸੌ ਸਾਲਾਂ ਬਾਅਦ ਹੁਣ ਜਾ ਕੇ ਪੂਰੀ ਹੋਈ ਹੈ। ਮੋਦੀ ਜੀ ਦੇ ਕਰ ਕਮਲਾਂ ਨਾਲ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਰਾਮ ਮੰਦਿਰ ਬਣਿਆ, ਇਹਦੇ ਨਾਲ ਸਾਨੂੰ ਬਹੁਤ ਉੱਚਾ ਬਲ ਮਿਲਿਆ ਹੈ।
ਕੀ ਲੱਗਦਾ ਲੋਕ ਇਸ ਵਾਰ ਫਤਵਾ ਦੇਣਗੇ ਮੋਦੀ ਜੀ ਨੂੰ?
ਬਿਲਕੁਲ ਜੀ, ਇਸ ਵਾਰ ਚਾਰ ਸੌ ਪਾਰ।